ਵਾਸ਼ਿੰਗਟਨ ਡੀਸੀ ਵਿੱਚ ਸਰਕਾਰੀ ਸ਼ਟਡਾਊਨ ਸ਼ੁਰੂ ਹੋ ਗਿਆ ਤੇ ਇੱਕ ਅਕਤੂਬਰ ਤੋਂ ਲੱਖਾਂ ਕਰਮਚਾਰੀ ਬਿਨਾਂ ਤਨਖਾਹ ਤੋਂ ਛੁੱਟੀ ਤੇ ਹੋ ਗਏ। ਬਹੁਤ ਸਾਰੇ ਸਰਕਾਰੀ ਪ੍ਰੋਗਰਾਮਾਂ ਅਤੇ ਸੇਵਾਵਾਂ ਨੂੰ ਰੋਕ ਦਿੱਤਾ ਗਿਆ। ਰਿਪਬਲਿਕਨ ਪਾਰਟੀ ਟਰੰਪ ਦੇ ਅੰਡਰ ਕੁਝ ਬਿੱਲ ਸੈਨੇਟ ਦੇ ਵਿੱਚ ਪਾਸ ਕਰਾਉਣਾ ਚਾਹੁੰਦੀ ਸੀ, ਉਹ ਨਾਕਾਮਯਾਬ ਰਹੀ ਤੇ ਸ਼ਟਡਾਊਨ ਸ਼ੁਰੂ ਹੋ ਗਿਆ। ਦੋ ਹਜ਼ਾਰ ਅਠਾਰਾਂ ਤੋਂ ਬਾਅਦ ਪਹਿਲਾ ਸਰਕਾਰੀ ਸ਼ਟਡਾਊਨ ਹੈ ਦੋ ਹਜ਼ਾਰ ਅਠਾਰਾਂ, ਉਦੋਂ ਵੀ ਟਰੰਪ ਦਾ ਰਾਜ ਸੀ। ਇਹਦੇ ਵਿੱਚ ਜਿਹੜੇ ਗੈਰ ਜ਼ਰੂਰੀ ਕਰਮਚਾਰੀ ਹੁੰਦੇ ਆ, ਉਹਨਾਂ ਨੂੰ ਬਗੈਰ ਤਨਖਾਹ ਤੇ ਕਰ ਦਿੱਤਾ ਜਾਂਦਾ ਤੇ ਛੁੱਟੀ ਤੇ ਰੱਖਿਆ ਜਾਂਦਾ। ਵੈਸੇ ਟਰੰਪ ਹਰ ਦਿਨ ਕੋਈ ਨਵਾਂ ਤਮਾਸ਼ਾ ਕਰਦਾ, ਨਵਾਂ ਬਿਆਨ ਦਿੰਦਾ, ਜਿਹਦੇ ਨਾਲ ਕਈ ਲੋਕ ਭੜਕਦੇ ਆ ਤੇ ਕਈ ਲੋਕਾਂ ਨੂੰ ਖੁਸ਼ੀ ਵੀ ਮਿਲਦੀ ਹੈ, ਕਿਉਂਕਿ ਕੰਜ਼ਰਵੇਟਿਵ ਹੈ ਟਰੰਪ। ਕੱਲੇ ਟਰੰਪ ਦੇ ਰਾਜ ਵਿੱਚ ਤਿੰਨ ਸ਼ਟਡਾਊਨ ਹੋ ਚੁੱਕੇ ਆ। ਤੁਹਾਨੂੰ ਪਤਾ ਹੋਊਗਾ ਕਿ ਜਿਵੇਂ ਹਰੇਕ ਸਟੇਟ ਨੂੰ ਚਲਾਉਣ ਵਾਸਤੇ ਬਜਟ ਦੀ ਲੋੜ ਪੈਂਦੀ ਹੈ, ਉਵੇਂ ਅਮਰੀਕਾ ਨੂੰ ਚਲਾਉਣ ਵਾਸਤੇ ਵੀ ਬਜਟ ਦੀ ਲੋੜ ਹੈ ਤੇ ਇਹ ਸੈਨੇਟ ਤੇ ਹਾਊਸ ਵੱਲੋਂ ਇਹ ਪਾਸ ਕੀਤਾ ਜਾਂਦਾ ਹੈ ਤਾਂ ਜੋ ਸਰਕਾਰੀ ਕਰਮਚਾਰੀਆਂ ਨੂੰ ਤਨਖਾਹ ਦਿੱਤੀਆਂ ਜਾ ਸਕਣ, ਤੇ ਜੇ ਨਹੀਂ ਪਾਸ ਹੁੰਦਾ ਤਾਂ ਉਹਨੂੰ ਸ਼ਟਡਾਊਨ ਕਿਹਾ ਜਾਂਦਾ। ਸਹਿਮਤੀ ਨਹੀਂ ਬਣ ਪਾਉਂਦੀ ਦੋਵਾਂ ਧਿਰਾਂ ਦੇ ਵਿੱਚ ਤਾਂ ਸ਼ਟਡਾਊਨ ਹੋ ਜਾਂਦਾ। ਜਿਹੜੀ ਰਿਪਬਲਿਕਨ ਪਾਰਟੀ ਹੈ, ਸੈਨੇਟ ਤੇ ਕੁਝ ਬਿੱਲ ਪਾਸ ਕਰਨ ਲਈ ਜ਼ੋਰ ਪਾ ਰਹੀ ਹੈ, ਪਰ ਡੈਮੋਕ੍ਰੈਟਿਕ ਪਾਰਟੀ ਇਸ ਵਿੱਚ ਰਿਪਬਲਿਕਨ ਪਾਰਟੀ ਦਾ ਸਾਥ ਨਹੀਂ ਦੇ ਰਹੀ। ਟਰੰਪ ਕੋਲ ਸੈਨੇਟ ਦੇ ਵਿੱਚ ਤਰਵੰਜਾ ਸੀਟਾਂ, ਪਰ ਉਸ ਨੂੰ ਇਹੋ ਜਿਹੇ ਬਿੱਲ ਪਾਸ ਕਰਾਉਣ ਲਈ ਸੱਠ ਸੀਟਾਂ ਚਾਹੀਦੀਆਂ, ਸੱਠ ਵੋਟਾਂ ਚਾਹੀਦੀਆਂ ਸੌ ਦੇ ਵਿੱਚੋਂ, ਜਿਹੜੀਆਂ ਉਹਦੇ ਕੋਲ ਨਹੀਂ ਹੈਗੀਆਂ। ਇਸ ਲਈ ਉਸ ਨੂੰ ਡੈਮੋਕ੍ਰੈਟਿਕ ਪਾਰਟੀ ਦੀ ਲੋੜ ਹੈ। ਤੇ ਡੈਮੋਕ੍ਰੈਟਿਕ ਜਾਣਦੇ ਆ ਕਿ ਇਸ ਨਾਲ ਜਿਹੜਾ ਓਬਾਮਾ ਹੈਲਥ ਕੇਅਰ ਹੈ, ਜਿਹੜੀ ਸਬਸਿਡੀ ਹੈ, ਸਿਹਤ ਸੰਭਾਲ ਸੇਵਾਵਾਂ, ਸਿਹਤ ਬੀਮਾ ਯੋਜਨਾਵਾਂ, ਉਹ ਬੰਦ ਹੋ ਜਾਣਗੀਆਂ। ਅਮਰੀਕਾ ਵਿੱਚ ਅਫੋਰਡੇਬਲ ਕੇਅਰ ਐਕਟ ਦੇ ਅਧੀਨ ਲੋਕਾਂ ਨੂੰ ਕੁਝ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ ਤਾਂ ਜੋ ਸਿਹਤ ਬੀਮੇ ਖਰੀਦ ਸਕਣ, ਸਬਸਿਡੀ ਦਿੱਤੀ ਜਾਂਦੀ ਹੈ। ਡੈਮੋਕ੍ਰੈਟਿਕ ਪਾਰਟੀ ਚਾਹੁੰਦੀ ਹੈ ਕਿ ਘੱਟ ਆਮਦਨ ਵਾਲੇ ਲੋਕਾਂ ਨੂੰ ਸਿਹਤ ਬੀਮੇ ਦੀਆਂ ਸਬਸਿਡੀਆਂ ਦਿੱਤੀਆਂ ਜਾਣ, ਉਹਦੀ ਮਿਆਦ ਨੂੰ ਖਤਮ ਨਾ ਕੀਤਾ ਜਾਵੇ, ਉਹਨੂੰ ਅੱਗੇ ਵਧਾਇਆ ਜਾਵੇ। ਪਰ ਟਰੰਪ ਪ੍ਰਸ਼ਾਸਨ ਕਟੌਤੀਆਂ ਕਰਨਾ ਚਾਹੁੰਦਾ। ਉਹ ਹਰੇਕ ਚੀਜ਼ 'ਚ ਕਟੌਤੀ ਕਰ ਰਿਹਾ ਜਿੱਥੇ ਖਰਚਾ ਹੋ ਰਿਹਾ। ਉਹਨੂੰ ਰੋਕਣ ਲਈ ਡੈਮੋਕ੍ਰੈਟਿਕ ਪਾਰਟੀ ਨੇ ਸੈਨੇਟ ਦੇ ਵਿੱਚ ਇਹ ਬਿੱਲ ਪਾਸ ਨਹੀਂ ਹੋਣ ਦਿੱਤਾ। ਡੈਮੋਕ੍ਰੈਟਿਕ ਪਾਰਟੀ ਟਰੰਪ ਵੱਲੋਂ ਬਿਮਾਰੀਆਂ ਦੀ ਰੋਕਥਾਮ ਵਾਲੇ ਕੇਂਦਰਾਂ ਅਤੇ ਰਾਸ਼ਟਰੀ ਸਿਹਤ ਸੇਵਾਵਾਂ ਵਿੱਚ ਕੀਤੀਆਂ ਜਾਣ ਵਾਲੀਆਂ ਜਿਹੜੀਆਂ ਕਟੌਤੀਆਂ, ਉਹ ਤੇ ਚਿੰਤਾ ਵੀ ਜ਼ਾਹਰ ਕਰ ਰਹੀ ਹੈ। ਦੂਜੇ ਪਾਸੇ ਰਿਪਬਲਿਕ ਪਾਰਟੀ ਉਹ ਆਪਦਾ ਪੱਖ ਦਿੰਦੀ ਹੈ, ਕਹਿੰਦੇ ਵੀ ਅਸੀਂ ਠੋਸ ਰਿਆਇਤਾਂ ਦੇਣ ਲਈ ਤਿਆਰ ਨਹੀਂ, ਅਸੀਂ ਸਰਕਾਰੀ ਖਰਚੇ ਘੱਟ ਕਰਨੇ, ਅਸੀਂ ਇਹ ਹਿੱਸੇ ਮੋਰੀਆਂ ਬੰਦ ਕਰਨੀਆਂ ਜਿੱਥੇ ਨਜਾਇਜ਼ ਪੈਸਾ ਜਾ ਰਿਹਾ। ਸ਼ਟਡਾਊਨ ਦੇ ਦੌਰਾਨ ਜਿਹੜੀ ਸਰਹੱਦੀ ਸੁਰੱਖਿਆ ਹੁੰਦੀ ਹੈ, ਹਸਪਤਾਲਾਂ ਵਿੱਚ ਡਾਕਟਰੀ ਦੇਖਭਾਲ ਹੁੰਦੀ ਹੈ, ਕਾਇਦਾ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ, ਹਵਾਈ ਆਵਾਜਾਈ, ਇਹਦਾ ਨਿਯੰਤਰਣ, ਇਹ ਸਭ ਜਾਰੀ ਰਹਿਣਗੇ, ਇਹ ਬੰਦ ਨਹੀਂ ਹੁੰਦੇ।
ਸਮਾਜਿਕ ਸੁਰੱਖਿਆ, ਮੈਡੀਕਲ ਕੇਅਰ ਚੈੱਕ ਇਹ ਵੀ ਜਾਰੀ ਰਹਿਣਗੇ। ਆਮ ਤੌਰ ਤੇ ਸ਼ਟਡਾਊਨ ਦੌਰਾਨ ਜ਼ਰੂਰੀ ਕਰਮਚਾਰੀ ਕੰਮ ਤੇ ਹੀ ਰਹਿੰਦੇ ਆ, ਉਹਨਾਂ ਨੂੰ ਤਨਖਾਹ ਵੀ ਮਿਲਦੀ ਰਹਿੰਦੀ ਹੈ, ਪਰ ਗੈਰ ਜ਼ਰੂਰੀ ਕਰਮਚਾਰੀਆਂ ਨੂੰ ਬਿਨਾਂ ਤਨਖਾਹ ਤੇ ਅਸਥਾਈ ਛੁੱਟੀ ਤੇ ਭੇਜ ਦਿੱਤਾ ਜਾਂਦਾ। ਇਹਦੀ ਲੈਂਥ ਕਿੰਨੀ ਵੀ ਹੋ ਸਕਦੀ ਹੈ। ਹੁਣ ਤੱਕ ਦਾ ਸਭ ਤੋਂ ਜ਼ਿਆਦਾ ਜਿਹੜਾ ਲੈਂਥ ਰਹੀ ਹੈ, ਪੈਂਤੀ ਦਿਨ ਰਹੀ ਹੈ, ਜਿਹੜਾ ਸ਼ਟਡਾਊਨ ਅਮਰੀਕਾ ਦੇ ਵਿੱਚ ਹੋਇਆ। ਇਹਦਾ ਮਤਲਬ ਹੈ ਕਿ ਭੋਜਨ ਸਹਾਇਤਾ ਪ੍ਰੋਗਰਾਮ, ਸੰਘੀ ਫੰਡ ਜਿਹੜੇ ਚੱਲਦੇ ਆ ਪ੍ਰੀ ਸਕੂਲਾਂ ਨੂੰ, ਵਿਦਿਆਰਥੀ ਕਰਜ਼ੇ, ਭੋਜਨ ਨਿਰੀਖਣ ਤੇ ਰਾਸ਼ਟਰੀ ਪਾਰਕ ਹੈ, ਉਹ ਜਿਹੜੀਆਂ ਸੇਵਾਵਾਂ ਉੱਥੇ ਦਿੱਤੀਆਂ ਜਾਂਦੀਆਂ, ਉਹ ਪ੍ਰਭਾਵਿਤ ਹੋ ਜਾਣਗੀਆਂ। ਪਹਿਲਾਂ ਅਮਰੀਕਾ 'ਚ ਬਹੁਤ ਸਾਰੇ ਸ਼ਟਡਾਊਨ ਹੋਏ ਆ। ਇਹ ਸ਼ਟਡਾਊਨ ਕੋਈ ਨਵਾਂ ਨਹੀਂ, ਅਮਰੀਕਾ ਦੇ ਲਈ ਚੱਲਦਾ ਰਹਿੰਦਾ। ਰਾਸ਼ਟਰਪਤੀ ਟਰੰਪ ਦਾ ਜਦੋਂ ਪਹਿਲਾ ਸ਼ਾਸਨਕਾਲ ਸੀ ਅਠਾਰਾਂ ਉੱਨੀ, ਉਦੋਂ ਪੈਂਤੀ ਦਿਨ ਦਾ ਜਿਹੜਾ ਸ਼ਟਡਾਊਨ ਚੱਲਿਆ ਸੀ ਤੇ ਇਹ ਸਭ ਤੋਂ ਲੰਮਾ ਅਮਰੀਕੀ ਇਤਿਹਾਸ ਵਿੱਚ ਸ਼ਟਡਾਊਨ ਸੀਗਾ ਜਿਹੜਾ ਅਠਾਰਾਂ ਉੱਨੀ ਦੇ ਵਿੱਚ ਚੱਲਿਆ। ਇਸ ਤੋਂ ਪਹਿਲਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਬਿਲ ਕਲਿੰਟਨ ਦੇ ਰਾਜ ਦੌਰਾਨ ਇੱਕੀ ਦਿਨ ਦਾ ਸ਼ਟਡਾਊਨ ਹੋਇਆ ਸੀਗਾ। ਦੋ ਹਜ਼ਾਰ ਤੇਰਾਂ ਦੇ ਵਿੱਚ ਬਰਾਕ ਓਬਾਮਾ ਨੇ ਜਦੋਂ ਆ ਸਿਹਤ ਸਹੂਲਤਾਂ ਸ਼ੁਰੂ ਕੀਤੀਆਂ ਸੀ, ਜਿਹਦਾ ਰੌਲਾ ਪਿਆ ਹੁਣ, ਇਹਦੇ ਲਈ ਸੋਲਾਂ ਦਿਨ ਦਾ ਸ਼ਟਡਾਊਨ ਹੋਇਆ ਸੀਗਾ। ਰੋਨਾਲਡ ਰੀਗਨ ਇਹਦੇ ਕਾਰਜਕਾਲਾਂ ਦੇ ਦੋ ਕਾਰਜਕਾਲਾਂ ਦੇ ਦੌਰਾਨ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਅੱਠ ਸ਼ਟਡਾਊਨ ਹੋਏ ਸੀਗੇ, ਪਰ ਉਹ ਛੋਟੇ ਛੋਟੇ ਸੀਗੇ। ਹੁਣ ਅੜੀ ਕਿੱਥੇ ਹੈ ਗੱਲ? ਜਿਹੜੀ ਰਿਪਬਲਿਕਨ ਪਾਰਟੀ ਹੈ, ਉਹ ਖਰਚਾ ਘੱਟ ਕਰਨਾ ਚਾਹੁੰਦੀ ਹੈ ਸਰਕਾਰ ਦਾ, ਜਿੱਥੇ ਕਿਤੇ ਕਾਟ ਲੱਗ ਜੇ ਉੱਥੇ ਲਾਉਣਾ ਚਾਹੁੰਦੀ ਹੈ। ਤੇ ਟਰੰਪ ਪ੍ਰਸ਼ਾਸਨ ਪਹਿਲਾਂ ਵੀ ਕਈ ਕਟੌਤੀਆਂ ਕਰ ਚੁੱਕਿਆ, ਪਰ ਡੈਮੋਕ੍ਰੈਟਿਕ ਚਾਹੁੰਦੇ ਆ ਕਿ ਜਿਹੜੀ ਟਰੰਪ ਦੀ ਇਹ ਪ੍ਰਥਾ ਖਤਮ ਹੋਵੇ, ਘੱਟ ਆਮਦਨ ਵਾਲੇ ਲੋਕਾਂ ਲਈ ਜਿਹੜੀ ਬੀਮਾ ਸਬਸਿਡੀ ਮਿਲਦੀ ਹੈ ਉਹ ਉਹਨੂੰ ਰੀਨਿਊ ਕੀਤਾ ਜਾਣਾ ਚਾਹੀਦਾ ਤੇ ਇਹਨੂੰ ਪੱਕਾ ਕੀਤਾ ਜਾਣਾ ਚਾਹੀਦਾ, ਇਹਨੂੰ ਬੰਦ ਨਹੀਂ ਕੀਤਾ ਜਾਣਾ ਚਾਹੀਦਾ। ਦੋਨੇ ਜਿਹੜੀਆਂ ਸਿਆਸੀ ਧਿਰਾਂ ਹੈਗੀਆਂ ਆਪਦਾ ਆਧਾਰ ਲੋਕਾਂ ਦੇ ਵਿੱਚ ਮਜ਼ਬੂਤ ਕਰਨ ਲੱਗੀਆਂ ਹੋਈਆਂ ਇਸੇ ਚੀਜ਼ ਨੂੰ ਲੈ ਕੇ। ਡੋਨਾਲਡ ਟਰੰਪ ਨੇ ਤਾਂ ਸਪਸ਼ਟ ਤੌਰ ਤੇ ਕਹਿਤਾ, ਕਹਿੰਦਾ ਜੇ ਸ਼ਟਡਾਊਨ ਲੰਮਾ ਚੱਲਦਾ ਤਾਂ ਬਹੁਤ ਸਾਰੇ ਕਰਮਚਾਰੀ ਆ ਉਹ ਅਹੁਦੇ ਤੋਂ ਸਥਾਈ ਤੌਰ ਤੇ ਕੱਢੇ ਜਾ ਸਕਦੇ ਆ। ਡੈਮੋਕ੍ਰੈਟਿਕ ਤੇ ਉਹ ਇਲਜ਼ਾਮ ਲਾ ਕੇ ਕਹਿੰਦਾ ਕਿ ਉਹ ਗੈਰ ਕਾਨੂੰਨੀ ਜਿਹੜੀ ਇਮੀਗ੍ਰੇਸ਼ਨ ਆ ਉਹਨੂੰ ਪ੍ਰੋਤਸਾਹਿਤ ਕਰ ਰਹੇ ਆ, ਨਜਾਇਜ਼ ਖਰਚਿਆਂ ਨੂੰ ਪ੍ਰੋਤਸਾਹਿਤ ਕਰ ਰਹੇ ਆ। ਵਾਈਟ ਹਾਊਸ ਦਾ ਜਿਹੜਾ ਬਜਟ ਮੁਖੀ ਹੈ ਨਾ ਰਸ ਵਾਟ, ਉਹ ਕਹਿੰਦਾ ਵੀ ਟਰੰਪ ਪ੍ਰਸ਼ਾਸਨ ਲੰਮੇ ਸਮੇਂ ਲਈ ਕਟੌਤੀ ਕਰ ਸਕਦਾ, ਲੰਮੇ ਸਮੇਂ ਲਈ ਸ਼ਟਡਾਊਨ ਕਰ ਸਕਦਾ ਡੈਮੋਕ੍ਰੈਟਿਕ ਪਾਰਟੀ ਨੂੰ ਦਿਖਾਉਣ ਦੇ ਲਈ। ਪਰ ਡੈਮੋਕ੍ਰੈਟਿਕ ਆਗੂ ਕਹਿੰਦੇ ਆ ਉਹ ਧਮਕੀਆਂ ਦਿੰਦਾ। ਇਹ ਮੁੱਦਾ ਰਾਜਨੀਤਿਕ ਗੱਲਬਾਤ ਦੇ ਜ਼ਰੀਏ ਹੀ ਹੱਲ ਹੋਣਾ, ਜੇ ਐ ਟਰੰਪ ਧਮਕੀਆਂ ਦੇਊਗਾ ਤੇ ਇਹਦਾ ਕੋਈ ਹੱਲ ਨਹੀਂ। ਵੈਸੇ ਆਪਾਂ ਸਾਰੇ ਜਾਣਦੇ ਹਾਂ ਕਿ ਟਰੰਪ ਡਰਾਉਂਦਾ ਧਮਕਾਉਂਦਾ ਰਹਿੰਦਾ, ਉਹਦੀ ਇਹ ਨੀਤੀ ਹੈ, ਉਹ ਡਰਾ ਕੇ ਆਪਦੇ ਕੰਮ ਕਢਾਉਣਾ ਚਾਹੁੰਦਾ। ਹੁਣ ਇਹ ਸ਼ਟਡਾਊਨ ਦਾ ਬਹੁਤ ਭਿਆਨਕ ਅਸਰ ਹੋਊਗਾ, ਸਿਰਫ ਆਰਥਿਕਤਾ ਤੇ ਨਹੀਂ, ਸਿਆਸੀ ਪੱਧਰ ਤੇ ਵੀ ਵੱਡੇ ਪ੍ਰਭਾਵ ਪਾਊਗਾ। ਲੱਖਾਂ ਕਰਮਚਾਰੀ ਤੇ ਆਮ ਲੋਕਾਂ ਦੀ ਜ਼ਿੰਦਗੀ ਇਹਦੇ ਨਾਲ ਪ੍ਰਭਾਵਿਤ ਹੋਊਗੀ। ਰਿਪਬਲਿਕਨ ਡੈਮੋਕ੍ਰੈਟਿਕ ਜਿਹੜਾ ਟਕਰਾਅ ਹੈ ਉਹ ਸਿੱਧੇ ਤੌਰ ਤੇ ਵਧੂਗਾ ਤੇ ਉਹਦਾ ਹੀ ਨਤੀਜਾ। ਤੇ ਲੋਕ ਇਹ ਕਹਿੰਦੇ ਦੋਨਾਂ ਪਾਰਟੀਆਂ ਦੇ ਵਿੱਚ ਆਮ ਜਨਤਾ ਪਿਸਦੀ ਹੈ, ਆਮ ਜਨਤਾ ਦਾ ਸਰਕਾਰ ਪ੍ਰਤੀ ਰੋਹ ਤੇ ਗੁੱਸਾ ਵਧੂਗਾ।
ਲੱਖਾਂ ਲੋਕਾਂ ਨੂੰ ਸਮੇਂ ਸਿਰ ਤਨਖਾਹ ਨਹੀਂ ਮਿਲਣੀ, ਪਾਸਪੋਰਟ, ਵੀਜ਼ਾ, ਸਰਕਾਰੀ ਲੋਨ ਤੇ ਜਿਹੜੀਆਂ ਹੋਰ ਅਰਜ਼ੀਆਂ ਉਹ ਰੁਕ ਜਾਂਦੀਆਂ, ਫੈਡਰਲ ਗ੍ਰਾਂਟ ਤੇ ਵਿਦਿਆਰਥੀ ਵੀਜ਼ੇ ਰੁਕ ਜਾਂਦੇ ਆ। ਕਾਫੀ ਨੁਕਸਾਨ ਹੁੰਦਾ ਜਿਹੜਾ ਇਹ ਸ਼ਟਡਾਊਨ ਹੁੰਦਾ ਅਮਰੀਕਾ ਦੇ ਵਿੱਚ। ਤੇ ਇਹ ਨਵੀਂ ਗੱਲ ਨਹੀਂ, ਇਹ ਚੱਲਦਾ ਰਹਿੰਦਾ, ਕੁਝ ਦਿਨਾਂ ਦੇ ਵਿੱਚ ਸੋਲਵ ਆਊਟ ਵੀ ਹੋ ਜਾਊਗਾ। ਡੈਮੋਕ੍ਰੈਟਿਕ ਪਾਰਟੀ ਚਾਹੁੰਦੀ ਹੈ ਵੀ ਰਿਪਬਲਿਕਨ ਦੇ ਜਿਹੜੇ ਮੁੱਦੇ ਆ, ਜਿਹੜੇ ਕੰਮ ਕਰਨਾ ਚਾਹੁੰਦੀ ਆ, ਉਹ ਹੱਲ ਨਾ ਹੋਣ। ਕਿਤੇ ਨਾ ਕਿਤੇ ਜਿਵੇਂ ਆਪਣੀਆਂ ਪਾਰਲੀਮੈਂਟਾਂ ਵਿੱਚ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਵੇਂ ਉਹ ਵੀ ਕੋਸ਼ਿਸ਼ ਕਰਦੇ ਆ ਕਿ ਕਿਤੇ ਨਾ ਕਿਤੇ ਰੋਕ ਲਾਈ ਜਾਵੇ। ਬਾਕੀ ਆਉਣ ਵਾਲਾ ਸਮਾਂ ਦੱਸੂਗਾ ਕਿ ਇਹਨਾਂ ਦਾ ਜਿਹੜਾ ਸ਼ਟਡਾਊਨ ਕਿੰਨੇ ਦਿਨ ਚੱਲਦਾ, ਕਿੰਨਾ ਕੁ ਅਸਰ ਪਾਉਂਦਾ ਤੇ ਕਿੱਧਰ ਨੂੰ ਜਾਂਦੀ ਹੈ ਗੱਲ। ਪਰ ਫਿਲਹਾਲ ਇਹ ਆਪਣੇ ਲੋਕਾਂ ਲਈ ਇੱਕ ਨਵੀਂ ਗੱਲ ਹੈ ਵੀ ਸ਼ਟਡਾਊਨ ਅਠਾਰਾਂ 'ਚ ਆਪਾਂ ਧਿਆਨ ਨਹੀਂ ਦਿੱਤਾ, ਪਰ ਜਿਹੜਾ ਹੁਣ ਸ਼ਟਡਾਊਨ ਹੋਇਆ ਇਹ ਆਪਾਂ ਪੂਰੇ ਤੌਰ ਤੇ ਇਹਨੂੰ ਬੜੇ ਕੀਨਲੀ ਵਾਚ ਕਰ ਰਹੇ ਹਾਂ। ਧੰਨਵਾਦ।